ਖਤਰੇ ਦੇ ਨਿਸ਼ਾਨ ਦੇ ਨੇੜੇ ਤੱਕ ਪਹੁੰਚ ਚੁੱਕਿਆ SukhnaLake 'ਚ ਪਾਣੀ ਦਾ ਪੱਧਰ। ਇਸ ਸਮੇਂ ਦੀਆਂ ਤਸਵੀਰਾਂ ਅਸੀਂ SukhnaLake ਤੋਂ ਦਿਖਾਵਾਂਗੇ। SukhnaLake ਦਾ ਪਾਣੀ ਦਾ ਪੱਧਰ ਇਸ ਸਮੇਂ 1161 ਤੋਂ ਉੱਪਰ ਪਹੁੰਚ ਚੁੱਕਿਆ। ਮੈਕਸਿਮਮ ਪੌਂਡ ਲੈਵਲ ਜਿਹੜਾ 1163 ਫੁੱਟ ਹੈਗਾ, ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ 1161 ਤੋਂ ਉੱਪਰ ਪਹੁੰਚ ਚੁੱਕਿਆ, ਯਾਨੀ ਕਿ ਕਰੀਬ ਕਰੀਬ 1.5 ਪੌਣੇ 2 ਫੁੱਟ ਹੀ ਜਿਹੜਾ ਪਾਣੀ ਅਗਰ ਹੋਰ ਵਧਦਾ ਤਾਂ ਇਹ ਖਤਰੇ ਦੇ ਨਿਸ਼ਾਨ ਤੇ ਪਹੁੰਚ ਜਾਏਗਾ ਤੇ ਨਾਲ ਹੀ ਜਿਹੜੇ floodgate ਹੈ ਉਹ ਖੋਲ ਦਿੱਤੇ ਜਾਣਗੇ। ਇਹ ਤਸਵੀਰਾਂ SukhnaLake ਦੇ ਉਸ ਫਲੱਡ ਗੇਟਾਂ ਦੇ ਕੋਲ ਦੀਆਂ, ਜਿੱਥੇ ਇਹ ਪਾਣੀ ਦਾ ਲੈਵਲ ਜਿਹੜਾ ਹੈਗਾ ਉਹ ਦਰਸਾਇਆ ਜਾਂਦਾ। ਤਾਂ ਅਗਰ SukhnaLake ਦੀ ਗੱਲ ਕਰੀਏ ਤਾਂ ਪੂਰੀ ਸੁਖਨਾ ਜਿਹੜੀ ਕਰੀਬ ਕਰੀਬ 1.5 ਕਿਲੋਮੀਟਰ ਲੰਬੀ ਤੇ 1.5 ਕਿਲੋਮੀਟਰ ਹੀ ਚੌੜੀ ਹੈਗੀ ਆ। ਤਾਂ ਇਸ ਦੀ ਡੂੰਘਾਈ ਜਿਹੜੀ SukhnaLake ਦੀ ਹੈ ਉਹ ਕਰੀਬ ਕਰੀਬ 18 ਫੁੱਟ ਹੈ, ਯਾਨੀ ਕਿ 5 ਮੀਟਰ ਹੈਗੀ ਆ ਇਸ ਦੀ ਡੂੰਘਾਈ। ਤਾਂ ਇਹ floodgate ਨੇ ਜਿਹੜੇ ਖੋਲੇ ਜਾਣਗੇ ਜਦੋਂ 1.5 ਫੁੱਟ ਪਾਣੀ ਹੋਰ ਉੱਪਰ ਚਲਾ ਗਿਆ, ਯਾਨੀ ਕਿ ਜੇ ਬਰਸਾਤਾਂ ਜ਼ਿਆਦਾ ਹੋ ਗਈਆਂ ਤਾਂ ਫਿਰ ਇਹਨਾਂ ਫਲੱਡ ਗੇਟਸ ਨੂੰ ਖੋਲ ਦਿੱਤਾ ਜਾਏਗਾ ਤੇ ਪਾਣੀ ਇਸ ਚੋਈ ਦੇ ਵਿੱਚ ਛੱਡ ਦਿੱਤਾ ਜਾਏਗਾ। ਇਹ ਕਈ ਪਿੰਡਾਂ ਤੱਕ ਇਹ ਚੋਈ ਜਾਂਦੀ ਹੈ, ਜਿਹਦਾ ਮਾਰ, ਜਿਹਦਾ ਅਸਰ ਹੈਗਾ ਉਹ ਕਈ ਪਿੰਡਾਂ 'ਚ ਰਹਿੰਦਾ। ਦੇਖੋ ਤੁਸੀਂ, ਇਹ SukhnaLake ਦੀਆਂ ਤਸਵੀਰਾਂ ਹੈਗੀਆਂ ਨੇ, floodgate ਦੀਆਂ ਤਸਵੀਰਾਂ ਨੇ, ਜਿੱਥੇ ਆਮ ਤੌਰ ਤੇ ਇਹਨਾਂ ਬਰਸਾਤਾਂ ਦੇ ਵਿੱਚ floodgate ਖੋਲ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਪਾਣੀ ਦਾ ਲੈਵਲ ਥੋੜਾ ਡਾਊਨ ਹੋ ਜਾਂਦਾ ਹੈ। ਲੇਕਿਨ ਅਗਰ ਬਰਸਾਤਾਂ ਜ਼ਿਆਦਾ ਹੁੰਦੀਆਂ, ਕਿਉਂਕਿ ਹਾਲੇ ਤੱਕ ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ, ਮੌਨਸੂਨ ਸੈਸ਼ਨ ਦੀ ਸ਼ੁਰੂਆਤ ਹੋਈ ਹੈ, ਤਾਂ ਇਹਦੇ ਕਰਕੇ ਹਲੇ ਪਾਣੀ ਦਾ ਪੱਧਰ ਜਿਹੜਾ ਹੈਗਾ ਉਸ ਖਤਰੇ ਨਿਸ਼ਾਨ ਤੱਕ ਨਹੀਂ ਪਹੁੰਚਿਆ, ਲੇਕਿਨ ਨੇੜੇ ਜ਼ਰੂਰ ਪਹੁੰਚ ਚੁੱਕਿਆ। ਤਸਵੀਰਾਂ SukhnaLake ਦੀਆਂ ਵੀ ਦਿਖਾਵਾਂਗੇ, ਜਿੱਥੇ ਸਫਾਈ ਦਾ ਕੰਮ ਵੀ ਲਗਾਤਾਰ ਚੱਲ ਰਿਹਾ ਅਤੇ ਪਾਣੀ ਦਾ ਪੱਧਰ ਵੀ ਵੇਖ ਕੇ ਤੁਹਾਨੂੰ ਇੱਕ ਵਾਰ ਘਬਰਾਹਟ ਜ਼ਰੂਰ ਹੋ ਜਾਏਗੀ, ਕਿਉਂਕਿ SukhnaLake 'ਚ ਇੰਨਾ ਪਾਣੀ ਕਦੇ ਜ਼ਿਆਦਾ ਇਕੱਠਾ ਨਹੀਂ ਹੋਇਆ। ਲੇਕਿਨ ਹੁਣ ਪਿਛਲੇ ਦਿਨਾਂ ਦੇ ਵਿੱਚ ਜੋ ਬਰਸਾਤਾਂ ਆਈਆਂ, ਹਿਮਾਚਲ ਦੇ ਵਿੱਚ ਜੋ ਲਗਾਤਾਰ ਬਰਸਾਤ ਹੋ ਰਹੀ ਹੈ, ਉੱਥੋਂ ਪਾਣੀ ਜੋ ਛੱਡਿਆ ਜਾ ਰਿਹਾ, ਉਹਦੇ ਕਰਕੇ SukhnaLake ਦੇ ਵਿੱਚ ਪਾਣੀ ਬਹੁਤ ਵੱਡੇ ਪੱਧਰ ਦੇ ਉੱਤੇ ਆ ਚੁੱਕਿਆ। ਤੇ ਇਹ ਸੁਖਨਾ ਦੇ ਵਿੱਚ ਜਿਹੜੇ ਰਸਤੇ ਦੇ ਵਿੱਚ ਦਰਖਤ ਦੁਰਖਤ ਪੈਂਦੇ ਨੇ, ਲੱਕੜ ਆਉਂਦੀ, ਉਹ ਵੀ ਸਾਰੀ ਬਰਸਾਤਾਂ ਦੇ ਪਾਣੀ ਦੇ ਨਾਲ SukhnaLake ਦੇ ਵਿੱਚ ਹੀ ਆ ਜਾਂਦੀ ਹੈ, ਜਿਹਦੇ ਕਰਕੇ SukhnaLake ਦੀ ਜਿਹੜੀ ਖੂਬਸੂਰਤੀ ਹੈ ਉਸ ਤੇ ਵੀ ਅਸਰ ਪਿਆ। ਇਹ SukhnaLake ਦੀ ਬੈਕ ਸਾਈਡ ਹੈ ਜਿੱਥੇ ਅਸੀਂ ਖੜੇ ਹਾਂ, ਬੁੱਧਾ ਵਾਲੀ ਸਾਈਡ, ਜਿੱਥੇ SukhnaLake ਦਾ ਨਜ਼ਾਰਾ ਕੁਝ ਇਸ ਤਰੀਕੇ ਦਾ। ਹਾਲਾਂਕਿ ਇਸ SukhnaLake ਦੇ ਉੱਤੇ ਦੂਰ ਦੂਰ ਤੋਂ ਸੈਲਾਨੀ ਆਉਂਦੇ ਨੇ ਅਤੇ ਸੈਲਾਨੀ ਆ ਕੇ ਇੱਥੇ ਸੁਖਨਾ ਦਾ ਆਨੰਦ ਮਾਣਦੇ ਨੇ, ਬੋਟਿੰਗ ਕਰਦੇ ਨੇ, ਲੇਕਿਨ ਬਰਸਾਤਾਂ ਦੇ ਵਿੱਚ ਬੋਟਿੰਗ ਵੀ ਬੰਦ ਹੋ ਜਾਂਦੀ ਹੈ। ਉਹ ਦੇਖੋ ਤੁਸੀਂ, ਹੁਣ ਇਹ ਸਫਾਈ ਦਾ ਪੂਰਾ ਕੰਮ ਚੱਲ ਰਿਹਾ, SukhnaLake ਦੀ ਸਫਾਈ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ SukhnaLake ਦੀਆਂ ਦਿਖਾਣੇ। ਮਸ਼ੀਨਾਂ ਦੇ ਜ਼ਰੀਏ ਸਫਾਈ ਕੀਤੀ ਜਾਂਦੀ ਹੈ। ਕੁਝ ਦਿਨ ਪਹਿਲਾਂ ਅਸੀਂ ਜਦੋਂ ਆਏ ਸੀਗੇ ਤਾਂ ਇਹ ਸਫਾਈ ਬੋਟਾਂ ਦੇ ਸਹਾਰੇ ਨਾਲ ਕੀਤੀ ਜਾ ਰਹੀ ਸੀ, ਤਿੰਨ ਬੋਟਾਂ ਦੇ ਸਹਾਰੇ ਨਾਲ SukhnaLake ਦੀ ਸਫਾਈ ਕੀਤੀ ਜਾਂਦੀ ਸੀ। ਲੇਕਿਨ ਇਹ ਦੇਖੋ ਤੁਸੀਂ ਤਸਵੀਰਾਂ ਹੁਣ ਦੀਆਂ, ਐਕਸਕਲੂਸਿਵ ਤਸਵੀਰਾਂ ਨੇ।
ਕਿ SukhnaLake ਦੇ ਵਿੱਚ ਕਿਸ ਤਰੀਕੇ ਨਾਲ ਸਫਾਈ ਦਾ ਕੰਮ ਜਿਹੜਾ ਉਹ ਜਾਰੀ ਹੈ। ਇੱਕ ਬੋਟ ਦੇ ਸ਼ੇਪ ਦੇ ਵਿੱਚ ਇਹ ਪੂਰੀ ਮਸ਼ੀਨ ਆ ਜਿਹੜੀ ਸਫਾਈ ਕਰਦੀ ਹੈ। ਰੀਸੈਂਟ ਇਹ ਮਸ਼ੀਨ ਖਰੀਦੀ ਗਈ ਹੈ। SukhnaLake ਦੇ ਵਿੱਚ ਸਫਾਈ ਇਸ ਦੇ ਜ਼ਰੀਏ ਕੀਤੀ ਜਾਂਦੀ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ SukhnaLake ਦੇ ਪਾਣੀ ਦਾ ਪੱਧਰ ਬੇਹੱਦ ਵੱਡੇ ਪੱਧਰ ਦੇ ਉੱਤੇ ਇੱਥੇ ਪਾਣੀ ਵੱਧ ਚੁੱਕਿਆ। ਦੇਖੋ ਤੁਸੀਂ, ਜਿਵੇਂ ਅਸੀਂ ਅੱਗੇ ਜ਼ਿਕਰ ਕੀਤਾ ਕਿ 1161 ਫੁੱਟ ਤੋਂ ਉੱਪਰ ਪਹੁੰਚ ਚੁੱਕਿਆ ਸੁਖਨਾ ਦੇ ਪਾਣੀ ਦਾ ਪੱਧਰ। ਹਾਲਾਂਕਿ ਕੁਝ ਦਿਨ ਪਹਿਲਾਂ ਇਹ 1159 ਫੁੱਟ ਤੱਕ ਸੀਗਾ, ਲੇਕਿਨ 2 ਫੁੱਟ ਪਾਣੀ ਹੋਰ ਵੱਧ ਚੁੱਕਿਆ। ਤਾਂ ਹੁਣ ਇਹ ਸੁਖਨਾ ਦਾ ਪੂਰਾ ਸੂਰਤ ਹਾਲ ਹੈਗਾ ਇਸ ਸਮੇਂ ਦਾ, SukhnaLake ਦਾ ਦ੍ਰਿਸ਼ ਹੈ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁਛ ਹੀ ਦਿਨਾਂ ਦੇ ਵਿੱਚ ਅਗਰ ਬਾਰਿਸ਼ ਜ਼ਿਆਦਾ ਹੁੰਦੀ ਆ ਤਾਂ SukhnaLake ਦੇ floodgate ਜਿਹੜੇ ਹੈਗੇ ਆ ਉਹ ਪ੍ਰਸ਼ਾਸਨ ਨੂੰ ਖੋਲ੍ਹਣੇ ਪੈਣਗੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.